ਜਿਹੜੀ ਕਾਨਫਰੰਸ ਰੱਖੀ ਹੈ, ਕਿਸ ਮੁੱਦੇ ਨੂੰ ਲੈ ਕੇ ਕਾਨਫਰੰਸ ਰੱਖੀ ਹੈ ਜੀ?
ਅੱਜ ਤੜਕਸਾਰ ਜੋ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜੀ ਔਰ ਸਾਡੇ ਸਤਿਕਾਰਯੋਗ ਭੈਣ ਗਨੀਵ ਕੌਰ ਜੀ ਐਮਐਲਏ, ਉਹਨਾਂ ਦੇ ਘਰ ਜੋ ਬਿਨਾਂ ਸਰਚ ਵਾਰੰਟ ਤੋਂ ਰੇਡ ਮਾਰ ਕੇ ਉਹਨਾਂ ਨੂੰ ਪਰੇਸ਼ਾਨ ਕੀਤਾ ਹੈ ਔਰ ਉਹਨਾਂ ਨੂੰ ਡਰਾਉਣ ਧਮਕਾਉਣ ਦੀ ਜੋ ਕੋਸ਼ਿਸ਼ ਕੀਤੀ ਹੈ ਔਰ ਉਹਨਾਂ ਦੇ ਝੂਠਾ ਪਰਚਾ ਦਰਜ ਕਰਕੇ ਗ੍ਰਿਫਤਾਰ ਕੀਤਾ ਹੈ, ਉਹਦੇ ਸੰਬੰਧ ਦੇ ਵਿੱਚ ਅੱਜ ਅਸੀਂ ਇਸ ਸ਼੍ਰੋਮਣੀ ਅਕਾਲੀ ਦਲ ਬਠਿੰਡਾ ਸ਼ਹਿਰੀ ਵੱਲੋਂ ਪੂਰਨ ਨਿਖੇਧੀ ਕਰਦੇ ਹਾਂ ਔਰ ਅਸੀਂ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਹਦਾਇਤਾਂ ਮੁਤਾਬਕ ਜੋ ਸਾਨੂੰ ਨਿਰਦੇਸ਼ ਦੇਣਗੇ, ਅਸੀਂ ਧਰਨੇ, ਰੋਸ ਮੁਜ਼ਾਹਰੇ ਬਿਲਕੁਲ ਉਵੇਂ ਜਿਵੇਂ ਕਰਾਂਗੇ। ਔਰ ਜੋ ਅੱਜ ਦੇ ਹਾਲਾਤ ਬਣੇ ਹੋਏ ਨੇ, ਕਿਉਂਕਿ ਸਰਦਾਰ ਮਜੀਠੀਆ ਸਾਹਿਬ ਜੋ ਪੰਜਾਬ ਸਰਕਾਰ ਦੀਆਂ ਨਾਕਾਮੀਆਂ ਜਨਤਕ ਕਰਦੇ ਸੀ, ਬਦਲੇ ਦੀ ਭਾਵਨਾ ਨਾਲ ਉਹਨਾਂ ਨਾਲ ਪਰਚਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਔਰ ਇਸ ਦੀ ਨਿਖੇਧੀ ਕਰਦੇ ਹਾਂ ਔਰ ਪੰਜਾਬ ਸਰਕਾਰ ਨੂੰ ਇਸ ਗੱਲ ਦਾ ਖਮਿਆਜਾ ਭੁਗਤਣਾ ਪਊਗਾ ਜੋ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਟਾਰਗੇਟ ਕਰਕੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ ਡਰਾਉਂਦੇ ਧਮਕਾਉਂਦੇ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨ ਹੀ ਪੰਜਾਬ ਸਰਕਾਰ ਦੀਆਂ ਨਾਕਾਮੀਆਂ ਜਨਤਕ ਕਰਦੇ ਨੇ ਔਰ ਉਹਨਾਂ ਨੂੰ ਲੋਕਾਂ ਦੇ ਵਿੱਚ ਲੈ ਕੇ ਆਉਂਦੇ ਨੇ। ਔਰ ਇਹ ਜਿਹੜੀ ਗ੍ਰਿਫਤਾਰੀ ਕੀਤੀ ਗਈ ਹੈ, ਇਹ ਬਹੁਤ ਮੰਦਭਾਗੀ ਹੈ ਔਰ ਇਸ ਦਾ ਭਗਵੰਤ ਮਾਨ ਜੀ ਨੂੰ ਖਮਿਆਜਾ ਭੁਗਤਣਾ ਪੈਣਾ ਹੈ ਆਉਣ ਵਾਲੇ ਟਾਈਮ ਦੇ ਵਿੱਚ। ਇਹ ਬਦਲੇ ਦੀ ਕਾਰਵਾਈ, ਬਦਲੇ ਦੀ ਭਾਵਨਾ ਨਾਲ ਇਹ ਜਿਹੜਾ ਹੈਗਾ ਕਾਰਵਾਈ ਕੀਤੀ ਗਈ ਹੈ।
ਕੀ ਲੱਗਦਾ ਤੁਹਾਨੂੰ, ਜਿਹੜੇ ਅਰੈਸਟ ਵੀ ਕੀਤਾ ਗਿਆ ਨਾ, ਮਿਸਬਿਹੇਵ ਦਾ ਵੀ ਕਹਿ ਰਹੇ ਹੋ, ਸਾਡੇ ਨਾਲ ਕੋਆਪਰੇਟ ਨਹੀਂ ਕੀਤਾ ਕਹਿੰਦੇ ਮਜੀਠੀਆ ਸਾਹਿਬ।
ਹਾਂਜੀ। ਬਿਲਕੁਲ। ਨਹੀਂ, ਕੋਆਪਰੇਟ ਤੁਸੀਂ ਦੇਖੇ ਹੋਣੇ, ਸਾਰੇ ਲਾਈਵ ਸੀਗੇ। ਉਹਦਾ ਕਿਸ ਤਰ੍ਹਾਂ ਵੇ ਆਫ ਟਾਕਿੰਗ ਕਿਸ ਤਰ੍ਹਾਂ ਸੀ ਉਹਨਾਂ ਨੇ, ਸਾਡੇ ਭੈਣ ਸਤਿਕਾਰਯੋਗ ਐਮਐਲਏ ਸਾਹਿਬ ਕੋਲੇ ਖੜੇ ਸੀ, ਉਹਨਾਂ ਨਾਲ ਗੱਲ ਕਰਨ ਦਾ ਤਰੀਕਾ, ਬੱਚਿਆਂ ਨਾਲ ਗੱਲ ਕਰਨ ਦਾ ਤਰੀਕਾ ਔਰ ਘਰ ਦੇ ਵਿੱਚ ਵੜਨ ਦਾ ਤਰੀਕਾ, ਜਿਵੇਂ ਕਿਤੇ ਬਹੁਤ ਵੱਡੇ ਗੈਂਗਸਟਰ ਨੂੰ ਘੇਰਿਆ ਹੁੰਦਾ ਹੈਗਾ, ਇਸ ਤਰੀਕੇ ਨਾਲ ਉਹਨਾਂ ਨੇ ਘਰ ਦੇ ਵਿੱਚ ਵੜੇ ਹੈ ਔਰ ਕਿਸੇ ਦੀ ਗੱਲ ਨਹੀਂ ਸੁਣੀ। ਔਰ ਹਾਲਾਂਕਿ ਉਹਨਾਂ ਦੇ ਜਿਹੜੇ ਮੁਲਾਜ਼ਮ ਹੈ, ਸਟਾਫ ਹੈ, ਉਹ ਵਿੱਚ ਬੈਠਾ ਹੁੰਦਾ, ਉਹਨੂੰ ਵੀ ਕੱਢਣ ਦੀ ਕੋਸ਼ਿਸ਼ ਕੀਤੀ ਹੈ। ਸਿਰਫ ਸਿਰਫ ਬਦਲਾ ਲਊ ਭਾਵਨਾ ਇਹ ਔਰ ਇਹਦਾ ਬਹੁਤ ਵੱਡਾ ਮਤਲਬ ਬਹੁਤ ਮੰਦਭਾਗੀ ਘਟਨਾ ਹੈ।
ਕੀ ਲੱਗਦਾ ਆਏ ਦਿਨ ਮਜੀਠੀਆ ਸਾਹਿਬ ਜਿਹੜੇ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਦੱਸਦੇ ਹੁੰਦੇ, ਬੋਲਦੇ ਹੋ, ਉਸ ਦਾ ਨਤੀਜਾ ਹੈਗਾ ਕਿ
ਤੁਸੀਂ ਦੇਖੋ, ਇਹ ਜੇ ਭਗਵੰਤ ਮਾਨ ਨੇ ਕਿਹਾ ਸੀ ਵੀ 6% ਵੋਟਾਂ ਪਈਆਂ, ਹਾਲਾਂਕਿ 9, 9.5% ਵੋਟ ਪਈ ਹੈ, ਚਲੋ ਜਿੰਨੀ ਵੀ ਪੈ ਗਈ ਹੈ, ਜਦੋਂ ਸਾਨੂੰ ਵੋਟਾਂ ਹੀ ਇੰਨੀਆਂ ਘੱਟ ਪਈਆਂ, ਫਿਰ ਟਾਰਗੇਟ ਕਿਉਂ ਕਰਦੇ ਆ? ਅਕਾਲੀ ਦਲ ਤੋਂ ਕਿਉਂ ਡਰਦੇ ਆ? ਸੁਖਬੀਰ ਸਿੰਘ ਬਾਦਲ ਤੋਂ ਕਿਉਂ ਡਰਦੇ ਆ? ਜੇ ਉਹਨਾਂ ਨੂੰ ਡਰ ਹੈ ਤਾਂ ਹੀ ਹੈ ਨਾ, ਤਾਂ ਹੀ ਅਕਾਲੀ ਦਲ ਦੇ ਵਰਕਰਾਂ ਦੇ ਉੱਤੇ, ਅਕਾਲੀ ਦਲ ਦੇ ਲੀਡਰਾਂ ਦੇ ਉੱਤੇ ਝੂਠੇ ਪਰਚੇ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਦੇ ਆ, ਉਹਨਾਂ ਨੂੰ ਡਰਾਉਂਦੇ ਧਮਕਾਉਂਦੇ ਆ। ਹੋਰ ਵੀ ਪਾਰਟੀਆਂ ਦੇ ਬੰਦਿਆਂ ਨੂੰ ਕਿੰਨਾ ਕੁ ਡਰਾਉਂਦੇ ਆ? ਡਰ ਬਣਿਆ ਹੋਇਆ ਹੈਗਾ ਇਹਨਾਂ ਤੋਂ। ਸਿਰਫ ਤੇ ਸਿਰਫ ਭਗਵੰਤ ਮਾਨ ਨੂੰ ਇੱਕੋ ਹੀ ਗੱਲ ਦਾ ਡਰ ਹੈ, ਜੇ ਸੁਖਬੀਰ ਬਾਦਲ ਆ ਗਿਆ ਵੀ ਅਸੀਂ ਇਹਨਾਂ ਨੂੰ ਬਦਨਾਮ ਹੀ ਇੰਨਾ ਕਰ ਦਈਏ ਬੋਲ ਬੋਲ ਕੇ, ਕਿਉਂਕਿ ਉਹ ਬੋਲਣਾ ਆਉਂਦਾ ਉਹਨੂੰ, ਬੋਲ ਕੇ ਬਦਨਾਮ ਹੀ ਇੰਨਾ ਕਰ ਦਈਏ ਤਾਂ ਜੋ ਉਹ ਇਹਨਾਂ ਦੀ ਕੋਈ ਗੱਲ ਨਾ ਸੁਣੇ। ਪੰਜਾਬ ਦੇ ਵਿੱਚ 2027 ਦੇ ਵਿੱਚ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਦੂਰ ਅੰਦੇਸ਼ੀ ਦੇ ਨਾਲ ਕੰਮ ਕਰੇ ਸੀ 2007 ਤੋਂ ਲੈ ਕੇ 17 ਤੱਕ, ਅੱਜ ਵੀ ਉਹ ਡਿਵੈਲਪਮੈਂਟ ਦਾ ਜਿਹੜੇ ਵਿਕਾਸ ਹੋਇਆ ਹੈਗਾ, ਉਹਦੀਆਂ ਗੱਲਾਂ ਹੋ ਰਹੀਆਂ, ਉਹੀ ਡਿਵੈਲਪਮੈਂਟ ਤੁਰੀ ਆਉਂਦੀ ਅੱਜ ਤੱਕ। ਉਹਨੂੰ ਦੇਖਦੇ ਹੋਏ ਲੋਕ 2027 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਨੂੰ ਚੁਣਨਗੇ ਔਰ ਜਿਹੜੇ ਇਹ ਇਸ ਸਰਕਾਰ ਦੇ ਵਿੱਚ ਜਾਂ ਇਸ ਤੋਂ ਪਹਿਲਾਂ ਵਾਲੀ ਸਰਕਾਰ ਦੇ ਵਿੱਚ ਘਟੀਆ ਕੰਮ ਹੋਏ ਨੇ, ਉਹਨਾਂ ਦੀ ਜਾਂਚ ਕਰਕੇ ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਊਗੀ। ਔਰ ਇਹ ਸਰਕਾਰ ਦੇ ਵਿੱਚ ਤਾਂ ਕੰਮ ਤਾਂ ਕੋਈ ਹੋਇਆ ਹੀ ਨਹੀਂਗਾ ਨਾ, ਸਿਰਫ ਬਦਲੇ ਦੀ ਭਾਵਨਾ ਹੀ ਹੋਈ ਹੈ।
ਕੀ ਲੱਗਦਾ ਢਿੱਲੋਂ ਸਾਹਿਬ, ਜਿਹੜੀਆਂ ਕਾਨਫਰੰਸਾਂ ਕੀਤੀਆਂ ਜਾ ਰਹੀਆਂ, ਕੋਈ ਹੋਰ ਵੀ ਕੁਝ ਕੀਤਾ ਜਾਊਗਾ ਆਉਣ ਵਾਲੇ ਦਿਨਾਂ ਦੇ ਵਿੱਚ, ਕੋਈ ਧਰਨਾ ਮੁਜ਼ਾਹਰਾ?
ਬਿਲਕੁਲ ਜੀ, ਜੇ ਸਾਨੂੰ ਕੋਈ ਧਰਨਾ ਤੋਂ ਸਾਡੇ ਹਾਈ ਕਮਾਂਡ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜੋ ਸਾਨੂੰ ਦਿਸ਼ਾ ਨਿਰਦੇਸ਼ ਦੇਣਗੇ, ਅਸੀਂ ਧਰਨੇ, ਮੁਜ਼ਾਹਰੇ, ਜੋ ਕੁਝ ਵੀ ਹੋਊਗਾ, ਕਿਉਂਕਿ ਅਕਾਲੀ ਦਲ ਸੰਘਰਸ਼ਵਾਦੀ ਪਾਰਟੀ ਹੈ, ਸੰਘਰਸ਼ ਦੇ ਵਿੱਚੋਂ ਨਿਕਲੀ ਪਾਰਟੀ ਹੈ। 1920 ਦੇ ਵਿੱਚ ਅੰਗਰੇਜ਼ਾਂ ਤੋਂ ਜਦੋਂ ਅਤਿਆਚਾਰ ਹੋ ਰਿਹਾ ਸੀ ਪੰਜਾਬੀਆਂ ਦੇ ਨਾਲ, ਉਦੋਂ ਹੋਂਦ ਦੇ ਵਿੱਚ ਆਈ ਹੈ, ਸਿੱਖਾਂ ਦੇ ਮਸਲੇ ਸੁਣਨ ਵਾਸਤੇ, ਪੰਜਾਬੀਆਂ ਦੇ ਮਸਲੇ ਸੁਣਨ ਵਾਸਤੇ, ਔਰ ਹਮੇਸ਼ਾ ਸੰਘਰਸ਼ ਦੇ ਵਿੱਚ ਰਹੀ ਹੈ। ਸਾਨੂੰ ਅਕਾਲੀ ਦਲ ਨੂੰ ਇਸ ਦਾ ਕੋਈ ਪਤਾ ਨਹੀਂ, ਦੁਪਹਿਰੇ ਸ਼ਾਮ ਸੰਘਰਸ਼ ਵਾਸਤੇ ਹਮੇਸ਼ਾ ਅਕਾਲੀ ਦਲ ਦੇ ਯੋਧੇ ਤਿਆਰ ਰਹਿੰਦੇ ਨੇ ਔਰ ਤਿਆਰ ਰਹਿਣਗੇ। ਲੋਕਾਂ ਦੇ ਨਾਲ ਖੜਾਂਗੇ, ਲੋਕਾਂ ਦੇ ਮਸਲੇ ਨੂੰ ਚੱਕਾਂਗੇ, ਜਿੰਨਾ ਮਰਜ਼ੀ ਡਰਾ ਲੈਣ, ਧਮਕਾ ਲੈਣ, ਡਰਦੇ ਨਹੀਂ।
ਕੀ ਕਹਿਣਾ ਚਾਹੋਗੇ ਲਾਸਟ ਸੀਐਮ ਸਾਹਿਬ ਨੂੰ, ਭਗਵੰਤ ਮਾਨ, ਲਾਸਟ ਕੀ ਕਹਿਣਾ ਚਾਹੋਗੇ ਤੁਸੀਂ?
ਬਿਲਕੁਲ ਜੀ, ਜਿਹੜਾ ਇਹਨਾਂ ਨੇ ਧੱਕਾ ਕੀਤਾ ਹੈ, ਬਦਲੇ ਦੀ ਭਾਵਨਾ ਬੰਦ ਹੋਣੀ ਚਾਹੀਦੀ ਹੈ ਔਰ ਇਹਨਾਂ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ ਹੈ। ਨਹੀਂ ਤਾਂ ਜੋ ਸਾਨੂੰ ਨਿਰਦੇਸ਼ ਹੋਣਗੇ, ਅਸੀਂ ਉਹਨਾਂ ਮੁਤਾਬਕ ਜਿਵੇਂ ਉਹ ਸਾਨੂੰ ਕਹਿਣਗੇ, ਅਸੀਂ ਉਵੇਂ ਬਣਦੀ ਉਹ ਕਰਾਂਗੇ।